ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਵਾਰ ਸ੍ਰੀਨਗਰ ਦੀ ਸੰਗਤ ਦੇ ਦਰਸ਼ਨ ਹੋਏ ਨੇ। ਜਿਸ ਤਰ੍ਹਾਂ ਦੱਸਿਆ ਗਿਆ ਸਟੇਜ ਤੋਂ ਕਿ ਇਹੋ ਜਿਹੇ ਵੇਲੇ ਇੱਥੇ ਐਸ ਇੰਨੇ ਵੱਡਾ ਅਦੁੱਤੀ ਕੀਰਤਨ ਸਮਾਗਮ ਹੋਣਾ ਲਗਭਗ ਅਸੰਭਵ ਹੈ, ਕਿਉਂਕਿ ਪਤਾ ਹੈ ਕਿ ਇਸ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਆਇਆ ਨਹੀਂ ਜਾਂਦਾ ਬਾਹਰ। ਪਰ ਗੁਰੂ ਸਾਹਿਬ ਦੀ ਕਿਰਪਾ ਇਦਾਂ ਦੀ ਹੈ ਕਿ ਸਾਰੇ ਆਪਣੇ ਆਪ ਮੁਹਾਰੇ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ। ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ, ਭਾਗਾਂ ਵਾਲਾ ਸਮਝਦਾ ਕਿ ਜਿਸ ਵੇਲੇ punjab ਰਾਜ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ ਤੇ ਉਸ ਸੇਵਾ ਦੇ ਦੌਰਾਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾਉਣਾ, ਉਹ ਸਾਡੇ ਹਿੱਸੇ ਆਇਆ। ਬੜਾ ਕੁਝ ਪੜ੍ਹਿਆ ਗੁਰੂ ਸਾਹਿਬ ਬਾਰੇ, ਬੜੀਆਂ ਹਿਸਟਰੀ ਦੀਆਂ ਕਿਤਾਬਾਂ 'ਚ ਪੜ੍ਹਿਆ, ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣੇ, ਕਿਵੇਂ ਬਾਬਾ ਬਕਾਲਾ 'ਚ ਗੁਰੂ ਲਾਧੋ ਰਹੇ, ਕਿਵੇਂ ਫਿਰ ਲੱਖੀ ਸ਼ਾਹ ਵਣਜਾਰਾ ਨੇ, ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ ਹੁਣ, ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ, ਕਿਵੇਂ ਭਾਈ ਜੈਤਾ ਜੀ ਜਿਹੜੇ ਬਾਅਦ ਚ ਭਾਈ ਜੀਵਨ ਸਿੰਘ ਜੀ ਦੇ ਨਾਂ ਤੇ ਜਾਣੇ ਗਏ, ਉਹ ਕਿੰਨਾ ਕਠਿਨਾਈਆਂ ਮੀਂਹਾਂ ਹਨੇਰੀਆਂ ਵਿੱਚ ਦੀ ਹੁੰਦੇ ਹੋਏ ਸੀਸ ਨੂੰ ਲੈ ਕੇ ਆਏ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਉਹਨਾਂ ਨੂੰ ਖਿਤਾਬ ਮਿਲਿਆ। ਤੇ ਇਹ ਕੁਰਬਾਨੀਆਂ ਛੋਟੀਆਂ ਨਹੀਂ, ਇਹ ਕੁਰਬਾਨੀਆਂ ਸਾਡੀ ਅਗਲੀ ਪੀੜ੍ਹੀ ਤੱਕ ਜਾਣੀਆਂ ਚਾਹੀਦੀਆਂ। ਅਗਲੀ ਪੀੜ੍ਹੀ ਦਾ ਸ਼ਾਇਦ ਦੇਖਣ ਦਾ ਜਾਂ ਸਮਝਣ ਦਾ ਮਾਧਿਅਮ ਚੇਂਜ ਹੋ ਗਿਆ ਹੋਵੇ, ਉਹ ਲਾਈਟ ਐਂਡ ਸਾਊਂਡ ਰਾਹੀਂ ਸ਼ਾਇਦ ਜ਼ਿਆਦਾ ਸੁਣ ਸਕਦੇ ਹੋਣ ਜਾਂ ਸਮਝ ਸਕਦੇ ਹੋਣ, ਉਹਨਾਂ ਦੇ ਯੂਟਿਊਬ ਜਾਂ ਉਹਨਾਂ ਨੂੰ ਕਿਸੇ ਹੋਰ ਮਾਧਿਅਮ ਰਾਹੀਂ ਸ਼ਾਇਦ ਜ਼ਿਆਦਾ ਸਮਝ ਆਉਂਦੀ ਹੋਵੇ। ਮਰਿਆਦਾ ਕਾਇਮ ਰੱਖਦੇ ਹੋਏ ਇਹ ਇਹ ਜ਼ਰੂਰ ਅਗਲੀ ਪੀੜ੍ਹੀ ਤੱਕ ਚੀਜ਼ਾਂ ਜਾਣੀਆਂ ਚਾਹੀਦੀਆਂ ਕਿ ਦਾਦਾ ਵੀ ਸ਼ਹੀਦ ਕਰਾਇਆ ਤੇ ਦਾਦਾ ਬਣ ਕੇ ਪੋਤੇ ਵੀ ਸ਼ਹੀਦ ਕਰਾਏ। ਇਹ ਇਹ ਕੋਈ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਇਸ ਤਰ੍ਹਾਂ ਦੀ ਕਿ ਇੰਨਾ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਗਿਆ। ਤੇ ਪੰਡਿਤ ਕਿਰਪਾ ਰਾਮ ਜੀ ਇੱਥੋਂ ਚੱਲੇ, ਉਹਨਾਂ ਦੀ ਅਗਵਾਈ 'ਚ ਜਥਾ ਚੱਲਿਆ, ਜਾ ਕੇ ਉੱਥੇ ਰਜੋਈ ਕੀਤੀ। ਗੁਰੂ ਸਾਹਿਬ ਜਿਸ ਤਰ੍ਹਾਂ ਬਾਬਾ ਸੇਵਾ ਸਿੰਘ ਜੀ ਨੇ ਬੜਾ ਵਿਸਥਾਰ 'ਚ ਦੱਸਿਆ, ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਸਾਹਿਬ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਕਥਾਵਾਂ ਸੁਣ ਸੁਣ ਕੇ ਅਸੀਂ ਗੁਰੂ ਰਵਿਦਾਸ ਜੀ ਦੀਆਂ, ਭਗਤ ਕਬੀਰ ਜੀ ਦੀਆਂ, ਤੇ ਜਿਹੜੀ ਬੱਸ 'ਚ ਮੈਂ ਪਲੱਸ ਵਨ 'ਚ ਪੜ੍ਹਨ ਜਾਂਦਾ ਹੁੰਦਾ ਸੀ ਪਿੰਡੋਂ, ਉਸ ਬੱਸ 'ਚ ਇਹਨਾਂ ਦਾ ਉਹ ਕੀਰਤਨ ਲੱਗਿਆ ਹੁੰਦਾ ਸੀ। ਜਦੋਂ ਮੈਂ ਸੁਣਦਾ ਹੁੰਦਾ ਸੀਗਾ, ਉਹਦੇ 'ਚ ਇੱਕ ਮੇਰੇ ਅੱਜ ਵੀ ਚੇਤੇ ਹੈ, ਛੋਟਾ ਜਿਹਾ ਹੁੰਦਾ ਸੀ ਮੈਂ, ਦੋ ਮੰਜੇ ਜੋੜ ਕੇ ਕੋਈ ਸਪੀਕਰ ਲੱਗਦਾ ਸੀ, ਉਹ 'ਚ ਧਾਰਮਿਕ ਗਾਣਾ ਲੱਗਦਾ ਸੀ ਜਦੋਂ ਕੋਈ ਵਿਆਹ ਸ਼ਾਦੀ ਜਾਂ ਕੋਈ ਅਖੰਡ ਪਾਠ ਸਾਹਿਬ ਦਾ ਭੋਗ। ਉਹ 'ਚ ਇਹ ਸੀ ਕਿ ਭਾਈ ਮਤੀ ਦਾਸ ਜੀ ਕਹਿੰਦੇ ਨੇ, ਭਾਈ ਮਤੀ ਦਾਸ ਜੀ ਕਹਿੰਦੇ ਨੇ, ਭਾਵੇਂ ਅੱਜ ਹੋਵੇ ਭਾਵੇਂ ਕੱਲ੍ਹ ਹੋਵੇ, ਜਦੋਂ ਸੀਸ ਤੇ ਆਰਾ ਚੱਲਣਾ ਏ, ਮੇਰਾ ਮੁੱਖ ਗੁਰਾਂ ਦੇ ਵੱਲ ਹੋਵੇ। ਅੱਜ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਔਰ ਗੁਰੂ ਸਾਹਿਬ ਬਾਰੇ ਮੈਂ ਦੱਸਾਂ, ਮੈਨੂੰ ਲੱਗਦਾ ਹੈ ਇੰਨਾ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਸਾਹਮਣੇ ਮੈਂ ਤਾਂ ਬਹੁਤ ਨਿਗੂਣਾ ਜਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਪਹਿਲਾਂ ਤਾਂ ਇਕੱਲਾ ਇੱਕ ਲੇਖ ਹੀ ਹੁੰਦਾ ਸੀ ਬਸ ਪਾਠਕ੍ਰਮ 'ਚ ਕਿ ਗੁਰੂ ਤੇਗ ਬਹਾਦਰ ਜੀ ਦਾ ਲੇਖ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ ਯਾਦ ਕਰ ਲਓ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਲਓ, ਇੱਕ ਆ ਜਾਊਗਾ ਇਹਨਾਂ ਚੋਂ। ਸਿਰਫ ਦਸ ਨੰਬਰ ਹੁੰਦੇ ਸੀ ਬਸ ਸਾਨੂੰ ਸਿਲੇਬਸ 'ਚ, ਸਿਰਫ ਇੱਥੇ ਤੱਕ ਹੀ ਸੀਮਤ ਰੱਖਿਆ ਸੀ। ਹੁਣ ਅਸੀਂ punjab ਸਰਕਾਰ ਵੱਲੋਂ ਪੂਰਾ ਪਾਠਕ੍ਰਮ ਗੁਰੂ ਸਾਹਿਬ ਦਾ ਅਸੀਂ ਸਕੂਲਾਂ ਦੇ ਵਿੱਚ ਲਾ ਰਹੇ ਹਾਂ, ਪੂਰਾ ਪਾਠਕ੍ਰਮ ਕਿ ਕਿਸ ਕਿਸ ਵੇਲੇ ਪੰਜ ਭਾਈਆਂ ਚੋਂ ਸਭ ਤੋਂ ਛੋਟੇ, ਸ਼ਾਇਦ ਬਾਕੀ ਚਾਰ ਨੂੰ ਭਾਈ ਗੁਰਦਿੱਤਾ ਜੀ ਨੂੰ ਕੋਈ ਜਾਣਦਾ ਨਾ ਹੋਵੇ। ਬਾਬਾ ਜੀ ਨੇ ਅੱਜ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ, ਇਹ ਗੱਲਾਂ ਕੋਈ ਜਾਣਦਾ ਹੀ ਨਹੀਂ, ਕਿਸੇ ਨੇ ਦੱਸੀ ਨਹੀਂ ਸਾਨੂੰ ਕਿ ਕਿਵੇਂ ਸਰਵਾਲਾ ਬਣ ਕੇ ਗਏ ਸੀ ਤੇ ਸਾਰਾ ਕੁਝ ਹੀ ਦੇ ਆਏ ਸੀਗੇ ਕਿਸੇ ਗਰੀਬ ਲੋੜਵੰਦ ਨੂੰ। ਸੋ ਇਹ ਚੀਜ਼ਾਂ ਸਾਡੀਆਂ ਅੱਗੇ ਜਾਣੀਆਂ ਚਾਹੀਦੀਆਂ ਅਗਲੀ ਪੀੜ੍ਹੀ ਤੱਕ। ਇਹ ਤਾਈਓ ਜਾਣਗੀਆਂ ਜੇ ਆਪਾਂ ਜਿਨ੍ਹਾਂ ਦੇ ਹੱਥਾਂ 'ਚ ਕਲਮਾਂ ਨੇ, ਜਿਨ੍ਹਾਂ ਦੇ ਗੁਰੂ ਨੇ ਜਿਨ੍ਹਾਂ ਨੂੰ ਕੰਠ ਦਿੱਤਾ, ਜੇ ਉਹ ਦੱਸਣਗੇ, ਜੇ ਉਹ ਫੈਸਲੇ ਕਰਨਗੇ। ਸੋ ਗੁਰੂ ਸਾਹਿਬ ਕੋਈ ਸ਼ਕਤੀ ਕੌਤਕ ਨਹੀਂ ਦਿਖਾ ਰਹੇ ਸੀ ਉਸ ਵੇਲੇ, ਜਿਸ ਵੇਲੇ ਮੱਖਣ ਸ਼ਾਹ ਲੁਬਾਣਾ ਨੂੰ ਕਹਿੰਦੇ ਸੀ ਕਿ ਸੁੱਖੀਆਂ ਪੰਜ ਸੌ ਸੀ ਤੇ ਦੇਨਾ ਪੰਜ, ਤੇ ਮੱਖਣ ਸ਼ਾਹ ਲੁਬਾਣਾ ਵੀ ਸ਼ਾਇਦ ਇਹੀ ਚੈੱਕ ਕਰਦਾ ਸੀ ਕਿ ਜੇ ਅਸਲੀ ਹੋਇਆ ਤਾਂ ਪੰਜ ਸੌ ਮੰਗੂਗਾ। ਤਾਂ ਜਦੋਂ ਇਹ ਕਿਹਾ ਤਾਂ ਉਹਨੇ ਕਿਹਾ ਗੁਰੂ ਲਾਧੋ ਰੇ। ਗੁਜਰਾਤ ਦੇ ਪੋਰਟ ਤੇ ਜਹਾਜ਼ ਫਸ ਗਿਆ ਸੀ ਰੇਤੇ 'ਚ, ਉਹ ਕੱਢਿਆ ਸੀ ਉੱਥੇ, ਉੱਥੇ ਸੁੱਖ ਸੁੱਖੀ ਸੀ, ਉਹ ਕੱਢਿਆ ਸੀ। ਮਾਤਾ ਭਾਗਪਰੀ ਦੀ ਕਹਾਣੀ ਤੁਸੀਂ ਹਰ ਰੋਜ਼, ਕਿਵੇਂ ਉਹਨੇ ਇੱਕ ਇੰਨੀ ਸ਼ਰਧਾ ਨਾਲ ਯਾਦ ਕੀਤਾ ਕਿ ਗੁਰੂ ਸਾਹਿਬ ਆ ਕੇ ਇੱਥੇ ਬਹਿ ਗਏ। ਸੋ ਕਿੰਨੀਆਂ ਕੁਰਬਾਨੀਆਂ ਦੀ ਗੱਲ ਕਰੀਏ। ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਸਰਬੰਸ ਵਾਰਿਆ। ਮਾਤਾ ਗੁਜਰੀ ਜੀ, ਮਤਲਬ ਸ਼ਾਇਦ ਹੀ ਇੰਨੇ ਸ਼ਹੀਦ ਕਿਸੇ ਪਰਿਵਾਰ 'ਚ ਹੋਏ ਹੋਣਗੇ। ਸੋ ਅਸੀਂ ਜੋ ਪ੍ਰੋਗਰਾਮ ਕਰ ਰਹੇ ਹਾਂ, ਜੋ ਸੇਵਾ ਲੱਗੀ ਹੈ, ਅਸੀਂ ਪਿੱਛੇ ਰਹਿ ਕੇ ਕਰ ਰਹੇ ਹਾਂ। ਅੱਗੇ ਅਸੀਂ ਮਹਾਂਪੁਰਸ਼ ਲਾਏ ਹੋਏ ਨੇ ਤਾਂ ਕਿ ਰਹਿਤ ਮਰਿਆਦਾ ਦੇ ਵਿੱਚ ਕੋਈ ਕਮੀ ਨਾ ਰਵੇ।
ਬੋਲੇ ਸੋ ਨਿਹਾਲ।
ਅਸੀਂ ਅਸੀਂ ਤਾਂ ਇੱਕ ਸੋਰਸ ਹਾਂ ਸਪੋਰਟ ਦਾ, ਕਿ ਸਾਨੂੰ ਦੱਸ ਦਿਓ ਜੀ ਕਿੱਥੋਂ ਦੀ ਸੜਕ ਜਾਣਾ ਲੰਘਣਾ, ਕਿੱਥੋਂ ਦੀ ਪਾਲਕੀਆਂ ਚਾਹੀਦੀਆਂ ਨੇ, ਕਿੱਥੇ ਕਿੰਨਾ ਕੁ ਪ੍ਰਬੰਧ ਕਰਨਾ ਖਾਣ ਪੀਣ ਦਾ, ਰਹਿਣ ਦਾ। ਲੰਗਰ ਤਾਂ ਖੈਰ ਆਪਣਾ ਤਾਂ ਗੁਰੂ ਸਾਹਿਬ ਦਾ ਵੀਹ ਰੁਪਇਆਂ ਦਾ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਖਵਾਇਆ ਹੋਇਆ ਲੰਗਰ ਅਜੇ ਤੱਕ ਵਿਆਜ ਹੀ ਨਹੀਂ ਉਹਦਾ ਮੁੱਕ ਰਿਹਾ। ਭਾਵੇਂ ਤੁਰਕੀ 'ਚ ਭੁਚਾਲ ਆਇਆ ਹੋਵੇ, ਭਾਵੇਂ ਸ਼੍ਰੀਲੰਕਾ 'ਚ ਕੋਈ ਸੁਨਾਮੀ ਆ ਜੇ, ਉੱਥੇ ਰੈੱਡ ਕਰਾਸ ਵਾਲੇ ਬਾਅਦ 'ਚ ਪਹੁੰਚਦੇ ਆ, ਪਹਿਲਾਂ ਸਾਡਾ ਲੰਗਰ ਲੱਗ ਜਾਂਦਾ। ਇਹ ਸਾਨੂੰ ਗੁਰੂ ਸਾਹਿਬ ਦਾ ਵਰਦਾਨ ਹੈ। ਸੋ ਜਿੰਨੇ ਵੀ ਅਸੀਂ ਗੁਰੂ ਸਾਹਿਬ ਦੇ ਬਾਰੇ, ਜੀਵਨੀ ਬਾਰੇ ਜਿਨ੍ਹਾਂ ਨੇ ਲਿਖਿਆ, ਵੱਡੇ ਵੱਡੇ ਪ੍ਰੋਫੈਸਰ, ਸੰਤ ਮਹਾਤਮਾ ਸੀ, ਉਹਨਾਂ ਨਾਲ ਵਪਾਰ ਵਿਚਾਰ ਵਿਮਰਸ਼ ਕੀਤਾ ਕਿ ਕਿੰਨੇ ਥਾਂ ਕਿ ਕਿੱਥੋਂ ਕਿੱਥੋਂ ਦੀ ਗੁਰੂ ਸਾਹਿਬ ਲੰਘੇ। ਸਾਨੂੰ ਇੱਕ ਸੌ ਬਿਆਲੀ ਇਹੋ ਜਿਹੇ ਪਿੰਡ ਤੇ ਸ਼ਹਿਰ ਕਸਬੇ ਪਤਾ ਲੱਗੇ। ਇੱਕ ਸੌ ਨੌ ਪਿੰਡ ਨੇ, ਚੌਂਤੀ ਕਸਬੇ, ਭਾਵੇਂ ਉਹ ਤਰਨਤਾਰਨ ਸਾਹਿਬ ਤੋਂ ਸ਼ੁਰੂ ਹੋ ਜਾਣ, ਤਲਵੰਡੀ ਸਾਬੋ ਤੋਂ ਸ਼ੁਰੂ ਹੋ ਕੇ ਬਰਨਾਲੇ ਚ ਫਰਵਾਹੀ, ਸੇਖਾ, ਮੂਲੋਵਾਲ, ਇਧਰੋਂ ਹੁੰਦੇ ਹੋਏ ਸਮਾਣੇ ਵਿੱਚ ਦੀ, ਫਿਰ ਉਹ ਅਸੀਂ ਇੱਕ ਸੌ ਨੌ ਦੇ ਨੌ ਪਿੰਡਾਂ ਦੀਆਂ ਪੰਚਾਇਤਾਂ ਨੂੰ ਆਲਰੇਡੀ ਕਈ ਮਹੀਨੇ ਪਹਿਲਾਂ ਪੰਜਾਹ ਪੰਜਾਹ ਲੱਖ ਰੁਪਈਆ ਇਸ ਗੱਲ ਦਾ ਸ਼ੁਕਰਾਨੇ ਵਜੋਂ ਦੇਤਾ ਕਿ ਤੁਸੀਂ ਧੰਨ ਹੋ ਕਿ ਤੁਹਾਡੇ ਪਿੰਡ ਗੁਰੂ ਸਾਹਿਬ ਦੇ ਚਰਨ ਪਏ ਹੋਏ ਨੇ, ਤੁਸੀਂ ਇਹ ਪੰਜਾਹ ਲੱਖ ਰੁਪਈਆ ਪਿੰਡ ਦੀ ਡਿਵੈਲਪਮੈਂਟ ਵਾਸਤੇ ਖਰਚ ਲਓ, ਗੁਰੂ ਸਾਹਿਬ ਦੇ ਨਾਂ ਤੇ ਖਰਚ ਲਓ।
ਬੋਲੇ ਸੋ ਨਿਹਾਲ।
ਤੇ ਫਿਰ ਉਹਨਾਂ ਪਿੰਡਾਂ ਦੇ ਵਿੱਚ ਕੀਰਤਨ ਚੱਲ ਰਹੇ ਨੇ ਸਾਰੇ ਪਿੰਡਾਂ 'ਚ। ਲਾਈਟ ਐਂਡ ਸਾਊਂਡ ਦੇ ਰਾਹੀਂ ਬਹੁਤ ਕੁਝ ਦਰਸਾਇਆ ਜਾ ਰਿਹਾ ਗੁਰੂ ਸਾਹਿਬ ਦੀ ਜੀਵਨੀ ਬਾਰੇ। ਫਰੀਦਕੋਟ, ਬਠਿੰਡਾ, ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀਨਗਰ। ਹੁਣ ਕੱਲ ਨੂੰ ਇੱਥੋਂ ਜਥਾ ਜਿਹੜਾ ਪਹਿਲਾ ਕੀਰਤਨ ਜਿਹੜਾ ਜਥਾ ਉਹ ਇੱਥੋਂ ਚੱਲੂਗਾ। ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਸਪੈਸ਼ਲੀ ਦਿੱਲੀ ਤੋਂ ਅੱਜ ਉਹ ਵੀ ਕਹਿੰਦੇ ਮੈਂ ਪਹਿਲੀ ਵਾਰ ਸ੍ਰੀਨਗਰ ਆਇਆ। ਮੈਂ ਕਿਹਾ ਜੀ ਪਹਿਲੀ ਵਾਰ ਸ੍ਰੀਨਗਰ ਆਇਆ। ਕਈ ਬੰਦੇ, ਬਹੁਤ ਸਾਰੇ ਬੰਦੇ ਹੋਣਗੇ ਜਿਹੜੇ ਅੱਜ ਪਹਿਲੀ ਵਾਰ ਆਏ ਹੋਣਗੇ, ਪਰ ਉਹ ਕੋਈ ਕੰਮਕਾਰ ਆਇਆ ਹੋਊਗਾ, ਕੋਈ ਕਿੱਥੋਂ ਮੁੜ ਜੂਗਾ, ਕੋਈ ਘੁੰਮ ਕੇ ਮੁੜ ਜੂਗਾ। ਪਰ ਕਿੰਨੀ ਕਿਸਮਤ ਚੰਗੀ ਹੈ ਕਿ ਪਹਿਲੀ ਵਾਰੀ ਆਏ ਆ ਤੇ ਪਹਿਲੀ ਵਾਰੀ ਛੇਵੇਂ ਪਾਤਸ਼ਾਹ ਦੇ ਪੈਰਾਂ 'ਚ ਬੈਠੇ ਆ, ਪਹਿਲੀ ਵਾਰੀ। ਸੋ ਇਹ ਗੁਰੂ ਸਾਹਿਬ ਦਾ ਕੋਈ ਵਿਧੀ ਵਿਧਾਨ ਹੈ ਜੀ, ਨਹੀਂ ਬੰਦਾ ਬੰਦਾ ਕੋਈ ਚੀਜ਼ ਨਹੀਂ ਹੈਗਾ ਉਹਨਾਂ ਸਾਹਮਣੇ। ਸੋ ਮੈਂ ਤਾਂ ਇੱਕ, ਮੇਰੀ ਦਾਦੀ ਮੈਨੂੰ ਛੋਟੀ ਜਿਹੀ ਕਹਾਣੀ ਸੁਣਾਉਂਦੀ ਹੁੰਦੀ ਸੀ ਕਿ ਗੁਰੂ ਨਾਨਕ ਸਾਹਿਬ ਉਦਾਸੀਆਂ ਤੇ ਤੁਰੇ ਜਾਂਦੇ ਸੀ, ਬਾਣੀ ਉਚਰਦੇ, ਸੱਚ ਬੋਲਦੇ ਫਿਰਦੇ ਸੀ। ਨਾਲ ਬਾਬਾ ਮਰਦਾਨਾ ਜੀ ਸੀ। ਕਿਸੇ ਪਿੰਡ ਦੀ ਜੂਹ ਤੇ ਬੈਠੇ, ਕਹਿੰਦੇ ਭਾਈ ਮਰਦਾਨਿਆ ਰਬਾਬ ਛੇੜ, ਬਾਣੀ ਉਚਰੀਏ। ਰਬਾਬ ਛਿੜੀ, ਬਾਣੀ ਉਚਰਨ ਲੱਗ ਗਏ। ਅੰਮ੍ਰਿਤ ਵੇਲਾ ਸੀ, ਆਵਾਜ਼ ਗੂੰਜੇ, ਧੁਨਾਂ ਗੂੰਜਣ ਰਬਾਬ ਦੀਆਂ, ਤਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਕੋਈ ਫਕੀਰ ਬੰਦਾ ਆ ਗਿਆ ਰੱਬ ਦਾ, ਸਿੱਧੀ ਰੱਬ ਨਾਲ ਹੈ, ਆਪਣੀ ਕਿਸਮਤਾਂ ਪਲਟ ਦੂ, ਇਹਦੀ ਸਤਸੰਗ ਕਰ ਲੈਂਦੇ ਆ। ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ ਕਿੱਧਰ ਆ ਗਏ? ਕਹਿੰਦੇ ਗੁਰੂ ਸਾਹਿਬ ਅਸੀਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਸਤੇ ਔਖੇ ਨੇ, ਸੱਚ ਦੇ ਰਾਹ ਨੇ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਇਹ ਸੱਚੇ ਰਾਹਾਂ ਦੇ ਪੰਧ ਹੀ ਹੋਰ ਹੁੰਦੇ ਆ। ਕਹਿੰਦੇ ਨਾ ਜੀ ਅਸੀਂ ਤਾਂ ਨਾਲ ਚੱਲਾਂਗੇ। ਕਹਿੰਦੇ ਚਲੋ ਠੀਕ ਹੈ ਆ ਜਾਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ। ਮੇਰੀ ਦਾਦੀ ਮੈਨੂੰ ਇੱਕ ਕਹਾਣੀ ਸੁਣਾਉਂਦੀ ਹੁੰਦੀ ਸੀ। ਚਾਂਦੀ ਦੇ ਢੇਰ ਆ ਗਏ, ਆਲੇ ਦੁਆਲੇ ਚਾਂਦੀ ਉਹ ਚਾਂਦੀ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ। ਕਹਿੰਦੇ ਗੋਲੀ ਮਾਰੋ ਸੱਚ ਨੂੰ, ਇੰਨਾ ਕੁ ਤੁਰਨ ਵਾਲੀ ਕੰਮ ਬਣ ਗਿਆ, ਉਹ ਤਾਂ ਮੁੜ ਗਏ ਜੀ। ਕਾਫਲਾ ਰਹਿ ਗਿਆ ਅੱਧਾ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ, ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਨੇ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ। ਕਹਿੰਦੇ ਚਲੋ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਥੋੜਾ ਜਿਹਾ ਟਾਈਮ ਹੋਰ ਤੁਰ ਪਏ, ਉਹ ਚਾਂਦੀ ਲੈ ਕੇ ਚਲੇ ਗਏ। ਬੰਦੇ ਹੀ ਦਸ ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ, ਉਹ ਕਹਿੰਦੇ ਅਸੀਂ ਸੋਨਾ ਚਾਂਦੀ ਵਾਲੇ ਨਹੀਂ, ਅਸੀਂ ਤਾਂ ਗੁਰੂ ਜੀ ਨਾਲ ਹੀ ਚੱਲਾਂਗੇ। ਕਹਿੰਦੇ ਭਾਈ ਰਾਹ ਔਖੇ ਆ ਸਕਦੇ ਨੇ, ਦੇਖ ਲਓ। ਕਹਿੰਦੇ ਨਾ ਹੀ ਚੱਲਾਂਗੇ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਦੇ ਢੇਰ ਆ ਗਏ। ਜਿਹੜੇ ਉਹ ਦਸ ਜਣੇ ਸੀ ਉਹਨਾਂ ਨੇ ਹੀਰੇ ਮੋਤੀ ਚੱਕੇ। ਕਹਿੰਦੇ ਆਪਾਂ ਉਹਨਾਂ ਦੋਨਾਂ ਨਾਲੋਂ ਹੀ ਚੰਗੇ ਰਹਿ ਗਏ। ਰਹਿ ਗਿਆ ਇਕੱਲਾ ਭਾਈ ਮਰਦਾਨਾ। ਗੁਰੂ ਸਾਹਿਬ ਕਹਿੰਦੇ ਭਾਈ ਮਰਦਾਨਿਆ ਤੂੰ? ਕਹਿੰਦੇ ਮੈਂ ਨਹੀਂ ਜਾਂਦਾ ਬਾਬਾ ਜੀ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਕਿਹੋ ਜਿਹੀਆਂ ਗੱਲਾਂ ਕਰਦਾ, ਉਹ ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੇ ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਤਾਂ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ ਉਹਨਾਂ ਨੂੰ ਮੈਂ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਤੇ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਤੇ ਹੀਰੇ ਮੋਤੀ ਵੰਡੀ ਜਾਂਦਾ ਹੈ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ ਫਿਰ ਮੇਰੇ ਤੋਂ ਵੱਡਾ ਖਜ਼ਾਨਾ ਕੌਣ ਹੋ ਸਕਦਾ, ਕਿਹਦੇ ਕੋਲੇ ਹੋ ਸਕਦਾ।
ਜਦੋਂ ਹੀਰੇ ਮੋਤੀ ਰਾਜ ਭਾਗ ਵੰਡਣ ਵਾਲਿਆਂ ਦੇ ਪੈਰਾਂ 'ਚ ਬੈਠੇ ਆ, ਫਿਰ ਉਦੋਂ ਵੱਡਾ ਖਜ਼ਾਨਾ ਕਿਹਦੇ ਕੋਲੇ, ਉਦੋਂ ਵੱਡੀ ਕਿਸਮਤ ਕਿਹਦੀ ਹੋ ਸਕਦੀ ਹੈ ਜੀ? ਅੱਜ ਸਾਰੇ ਆਪਾਂ ਕਿਸਮਤ ਵਾਲੇ ਆ, ਸਾਰੀ ਸੰਗਤ ਕਿਸਮਤ ਵਾਲੀ ਹੈ। ਸਤ ਸੰਗ ਦਾ ਮਤਲਬ ਸੱਚ ਦੀ ਸੰਗਤ ਕਰਨੀ, ਸੱਚ ਦੀ ਸੰਗਤ ਕਰਨੀ। ਇੱਥੋਂ ਬਾਣੀ ਦਾ ਉਚਾਰਨ ਹੈ। ਸਾਡੇ ਕੌਮ ਦੇ ਬਹੁਤ ਵੱਡੇ ਰਾਗੀ, ਪਦਮ ਸ਼੍ਰੀ ਅਵਾਰਡ, ਪਤਾ ਨਹੀਂ ਉਹ ਤਾਂ ਬਹੁਤ ਛੋਟੇ ਨੇ, ਇਹਨਾਂ ਨੂੰ ਅਵਾਰਡ ਦੇ ਕੇ ਕੋਈ ਨਵਾਜਿਆ ਨਹੀਂ ਜਾ ਸਕਦਾ। ਅਵਾਰਡ ਦੀ ਗਰਿਮਾ ਵੱਧ ਸਕਦੀ ਇਹਨਾਂ ਨੂੰ ਅਵਾਰਡ ਦੇ ਕੇ, ਪਰ ਅਵਾਰਡ ਨਾਲ ਇਹਨਾਂ ਨੂੰ ਨਹੀਂ ਐ ਕਹਿ ਸਕਦੀ ਵੀ ਬਹੁਤ ਵੱਡੇ ਹੋ ਗਏ, ਇਹਨਾਂ ਨੂੰ ਫਲਾਨਾ ਅਵਾਰਡ ਮਿਲ ਗਿਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਅਵਾਰਡ ਦੀ ਗਰਿਮਾ ਵਧਾਉਣੀ ਹੈ। ਸੋ ਇਹ ਸੱਚ ਹੀ ਹੋਊਗਾ ਇੱਥੇ ਸਾਰਾ ਕੁਝ, ਉਧਰੋਂ ਸੱਚ, ਇਧਰੋਂ ਸੱਚ। ਸੋ ਸੱਚ ਤੋਂ ਵੱਡਾ ਕੁਝ ਨਹੀਂ ਹੈਗਾ ਜੀ। ਔਰ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਕਿ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ। ਝੂਠ ਵਾਲੇ ਨੂੰ ਪੰਜਾਹ ਵਾਰੀ ਪੁੱਛਣਾ ਪੈਂਦਾ ਪਿਛਲੀ ਵਾਰ ਕੀ ਬੋਲ ਕੇ ਗਏ ਸੀ, ਕਿਉਂਕਿ ਪਹਿਲਾਂ ਝੂਠ ਬੋਲ ਜਾਂਦੇ ਆ ਨਾ, ਬਹੁਤ ਸਾਰੇ ਬੰਦੇ ਬੋਲ ਜਾਂਦੇ, ਹੁਣ ਤਾਂ ਕਿਸੇ ਤੇ ਯਕੀਨ ਹੀ ਹੈ ਨਹੀਂ। ਸੋ ਮੈਂ ਅੱਜ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਹਿਣਾ ਕਿ ਪਰਮਾਤਮਾ ਸਾਨੂੰ ਸੱਚ ਬੋਲਣ ਦਾ ਸਮੱਤ ਬਖਸ਼ੇ, ਬਲ ਬਖਸ਼ੇ। ਸੱਚ ਬੋਲਣਾ ਬਹੁਤ ਔਖਾ ਹੈ। ਸੁਰਜੀਤ ਪਾਤਰ ਜੀ ਨੇ ਲਿਖਿਆ ਕਿ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਸੱਚੇ ਨੂੰ ਤਾਂ ਕੋਈ ਸਿਵਿਆਂ ਤੱਕ ਲਿਜਾਣ ਵਾਸਤੇ ਚਾਰ ਬੰਦੇ ਨਹੀਂ ਲੱਭਦੇ ਵੀ ਯਾਰ ਬਹੁਤ ਸੱਚ ਬੋਲਦਾ ਸੀ, ਛੱਡ ਪਰ ਇਹਦੇ ਨਾਲ ਕੀ ਜਾਵਾਂਗੇ। ਸੋ ਦੁਨੀਆਦਾਰੀ ਚੋਂ ਆਪਾਂ ਨੂੰ ਕੱਢਣ ਵਾਸਤੇ ਗੁਰੂ ਸਾਹਿਬ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ, ਆਪਾਂ ਫੇਰ ਉਸੇ ਦੁਨੀਆਦਾਰੀ 'ਚ ਹੀ ਫਸ ਗਏ। ਆਹ ਜਿਹੜਾ ਟਾਈਮ ਤੁਸੀਂ ਕੱਢੋਗੇ ਨਾ, ਇਹ ਬਹੁਤ ਕੀਮਤੀ ਟਾਈਮ ਹੈ। ਕੰਮਾਂ ਕਾਰਾਂ ਤੇ ਆਪਾਂ ਰੋਜ਼ ਹੀ ਜਾਂਦੇ ਹਾਂ, ਪਰ ਜਿਹੜਾ ਆਹ ਟਾਈਮ ਤੁਸੀਂ ਕੱਢੋਗੇ, ਇੰਨੇ ਮਹਾਂਪੁਰਸ਼ਾਂ ਦੀ, ਇੰਨੇ ਜਿਹੜੇ ਸਾਡੇ ਪੰਥ ਦੇ ਕੀਰਤਨੀਏ, ਸਾਡੇ ਪ੍ਰਚਾਰਕ ਜਿਹੜੇ ਜਿਨ੍ਹਾਂ ਨੇ ਮਤਲਬ ਐਂ ਗਿਣਿਆ ਪਿਆ ਸਾਰਾ ਇਤਿਹਾਸ, ਉਹਨਾਂ ਦੀ ਆਪਾਂ ਸੰਗਤ ਕਰ ਲਾਂਗੇ। ਸੋ ਸਾਡੇ ਵੱਲੋਂ ਪੰਜਾਬ ਸਰਕਾਰ, ਮੈਨੂੰ ਪੱਤਰਕਾਰ ਨੇ ਪੁੱਛਿਆ ਕਿੰਨਾ ਬਜਟ ਰੱਖਿਆ ਜੀ ਇਹਨਾਂ ਪ੍ਰੋਗਰਾਮਾਂ ਦਾ। ਮੈਂ ਕਿਹਾ ਫੇਰ ਉਹੀ ਗੱਲ, ਜਿਹੜਾ ਖਜ਼ਾਨੇ ਵੰਡਦਾ ਹੈ ਤੇ ਉਹਨੂੰ ਅਸੀਂ ਬਜਟ ਦੇਵਾਂਗੇ, ਇਹਦੇ ਵਾਸਤੇ ਖਜ਼ਾਨੇ ਖੁੱਲੇ ਨੇ। ਮੈਂ ਕਿਹਾ ਅਫਸਰਾਂ ਨੂੰ ਵੀ ਕਿਹਾ ਹੋਇਆ, ਮੈਂ ਕਿਹਾ ਵੀ ਅਫਸਰਾਂ ਨੂੰ ਵੀ ਕਿਹਾ, ਸਾਰੀ ਸੰਗਤ ਨੂੰ, ਪ੍ਰਬੰਧਕਾਂ ਨੂੰ ਵੀ ਕਿਹਾ ਕਿ ਕੋਈ ਖਰਚੇ ਪੱਖੋਂ ਨਹੀਂ ਕਰਨਾ ਵੀ ਆਹ ਆਪਣੇ ਕੋਲ ਖਰਚ ਨਹੀਂ ਹੈਗਾ, ਇਹਨੂੰ ਐਂ ਕਰ ਲਈਏ ਤਾਂ ਕੋਈ ਆਹ ਕਰ ਲਈਏ, ਨਾ। ਮੈਂ ਕਿਹਾ ਵੀ ਜਿੰਨਾ ਬਜਟ ਹੋਊਗਾ ਸਾਰਾ ਗੁਰੂ ਸਾਹਿਬ ਦਾ ਹੀ ਹੈ। ਸੋ ਸਾਰੀ ਮੇਰੀ ਕੈਬਨਿਟ ਵੀ ਇੱਥੇ ਆਈ ਹੈ, ਸਪੀਕਰ ਸਾਹਿਬ ਆਏ ਨੇ, ਸਾਰੀ ਸਰਕਾਰ ਅਸੀਂ ਤੇਈ, ਚੌਵੀ, ਪੱਚੀ, ਇਹ ਜਿਹੜਾ ਇੱਥੋਂ ਵਾਲਾ ਜਿਹੜਾ ਕੀਰਤਨ ਜਥਾ ਇਹ ਬਾਈ ਤਰੀਕ ਨੂੰ ਪਹੁੰਚ ਜੂਗਾ, ਬਾਕੀ ਸਾਰੇ ਵੀ ਬਾਈ ਨੂੰ ਸ਼ਾਮ ਨੂੰ ਪਹੁੰਚ ਜਾਣਗੇ। ਤੇਈ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਕੀਰਤ ਜਿਹੜੇ ਕੀਰਤਨ ਵੀ ਹੋਣਗੇ, ਸਰਵ ਧਰਮ ਸੰਮੇਲਨ ਹੋਊਗਾ ਤੇ ਨਾਲ ਨਾਲ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਤੇ ਚੌਵੀ ਤਰੀਕ ਨੂੰ ਵਿਸ਼ੇਸ਼ ਪਹਿਲੀ ਵਾਰ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਪਹਿਲੀ ਵਾਰ ਰਾਜਧਾਨੀ ਚੰਡੀਗੜ੍ਹ ਚੋਂ ਨਿਕਲ ਕੇ ਸ਼੍ਰੀ ਅਨੰਦਪੁਰ ਸਾਹਿਬ ਹੋਊਗਾ। ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਸੀਗਾ, ਉਹਦੇ ਵਿੱਚ ਬਹੁਤ ਇਤਿਹਾਸਕ ਫੈਸਲੇ ਹੋਣਗੇ ਔਰ ਉਹਦੇ ਵਾਸਤੇ ਅਸੀਂ ਰੈਜ਼ੋਲੂਸ਼ਨ ਵਗੈਰਾ ਜਿਹੜੇ ਵੀ ਹੁੰਦੇ ਨੇ। ਤੇ ਤੁਹਾਡੇ ਜਿਹੜੇ ਤੁਸੀਂ ਕਿਹਾ ਸੀਗਾ, ਅੱਜ ਇੱਥੇ ਉਮਰ ਅਬਦੁੱਲਾ ਸਾਹਿਬ ਨੇ ਆਉਣਾ ਸੀ, ਕੱਲ ਅਸੀਂ ਦਿੱਲੀ ਇਕੱਠੇ ਹੀ ਸੀਗੇ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸੀ ਤੇ ਅੱਜ ਉਹਨਾਂ ਨੇ ਆਉਣਾ ਸੀ। ਉਹਨਾਂ ਦੇ ਕਿਸੇ ਬਹੁਤ ਕਲੋਜ਼ ਰਿਸ਼ਤੇਦਾਰੀ 'ਚ ਕੋਈ ਡੈਥ ਹੋ ਗਈ ਸ਼ਾਇਦ, ਉਹ ਕੱਲ ਨੂੰ ਉਹ ਜੱਥੇ ਨੂੰ ਰਵਾਨਾ ਕਰਨ ਵੇਲੇ ਆਉਣਗੇ। ਉਹਨਾਂ ਨਾਲ ਵੀ ਤੇ ਜਿਹੜੇ ਮਨੋਜ ਸਿਨਹਾ ਜਿਹੜੇ ਐਲਜੀ ਇੱਥੋਂ ਦੇ ਗਵਰਨਰ ਹੈ, ਉਹਨਾਂ ਨਾਲ ਵੀ ਮੈਂ ਦੋਨਾਂ ਨਾਲ ਇਹ ਗੱਲ ਕਰੂੰਗਾ। ਤੇ ਕਿਉਂਕਿ ਮਨੋਜ ਸਿਨਹਾ ਮੇਰੇ ਨਾਲ ਐਮਪੀ ਵੀ ਰਹੇ ਆ ਤੇ ਬਾਅਦ ਚ ਰੇਲ ਮੰਤਰੀ ਵੀ ਰਹੇ ਆ, ਬਾਅਦ ਚ ਹੁਣ ਉਹ ਗਵਰਨਰ ਬਣ ਗਏ, ਤੇ ਮੈਂ ਉਹਨਾਂ ਦੋਨਾਂ ਨਾਲ ਗੱਲ ਕਰੂੰਗਾ। ਆਪਾਂ ਬੈਠ ਕੇ ਮੀਟਿੰਗ ਕਰਕੇ ਇੱਕ ਇੱਕ ਮਸਲਾ ਤੁਹਾਡਾ ਉਹਨਾਂ ਸਾਹਮਣੇ ਰੱਖ ਦਾਂਗੇ, ਤੁਸੀਂ ਉਹਨਾਂ ਨੂੰ ਸਾਹਮਣੇ।
ਬੋਲੇ ਸੋ ਨਿਹਾਲ।
ਬਾਕੀ ਮੈਂ ਜ਼ਿਆਦਾ ਦੇਰ ਮੈਨੂੰ ਮੈਨੂੰ ਆਪਦੇ ਆਪ ਨੂੰ ਮੈਂ ਵੀ ਮੰਨਦਾ ਵੀ ਸ਼ਬਦਾਂ ਦਾ ਜਾਦੂਗਰ, ਪਰ ਅੱਜ ਅੱਜ ਮੇਰੇ ਵੀ ਪੈਰ ਕੰਬਦੇ ਆ, ਹੱਥ ਕੰਬਦੇ, ਕਿਉਂਕਿ ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੀਗਾ ਮੈਨੂੰ ਉਦੋਂ ਇਹ ਇਹ ਚੀਜ਼ ਦਾ ਪਤਾ ਲੱਗਿਆ ਸੀ ਵੀ ਇਹਦੀ ਵੈਲਿਊ ਕੀ ਹੁੰਦੀ ਹੈ। ਇਹਦਾ ਇਹੀ ਫਾਇਦਾ ਹੁੰਦਾ ਜੇ ਤੁਹਾਡੀਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ। ਸੋ ਗੁਰੂ ਸਾਹਿਬ ਗੁਰੂ ਸਾਹਿਬ ਬਲ ਬਖਸ਼ਣ। ਐਡੇ ਐਡੇ ਬੰਦਿਆਂ ਮੂਹਰੇ, ਐਡੇ ਐਡੇ ਮਹਾਂਪੁਰਸ਼ ਮੂਹਰੇ ਬੋਲਣਾ ਬਹੁਤ ਔਖਾ ਹੈ। ਸੋ ਮੈਂ ਮੇਰੀ ਤਾਂ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਸਾਰੇ ਤੰਦਰੁਸਤ ਰਹੋ, ਇਹੀ ਅਰਦਾਸਾਂ ਨੇ। ਸਮੱਤ ਬਖਸ਼ੇ ਪ੍ਰਮਾਤਮਾ, ਬਲ ਬਖਸ਼ੇ, ਸਿੱਖ ਕੌਮ ਚੜ੍ਹਦੀ ਕਲਾ 'ਚ ਰਵੇ। ਜਿੱਥੇ ਜਿੱਥੇ ਵੀ ਨਾਨਕ ਲੇਵਾ ਸੰਗਤ ਬਸਦੀ ਹੈ, ਮੈਂ ਸੱਦਾ ਪੱਤਰ ਦਿੰਦਾ ਸਾਰਿਆਂ ਨੂੰ, ਆਓ ਅਨੰਦਪੁਰ ਸਾਹਿਬ ਆ, ਆਪਾਂ ਗੁਰੂ ਸਾਹਿਬ ਦੀ ਇਸ ਅਦੁੱਤੀ ਤਿਆਗ ਵਾਲੀ ਕੁਰਬਾਨੀ, ਮਨੁੱਖਤਾ ਮਾਨਵਤਾ ਵਾਸਤੇ ਦਿੱਤੀ ਹੋਈ ਕੁਰਬਾਨੀ ਨੂੰ ਯਾਦ ਵੀ ਕਰੀਏ ਤੇ ਆਪਣੇ ਬੱਚਿਆਂ ਨੂੰ ਯਾਦ ਕਰਾਈਏ ਵੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਸਤਿ ਸ੍ਰੀ। ਬਹੁਤ ਬਹੁਤ ਧੰਨਵਾਦ ਹੈ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਸਮਾਗਮ ਉਲੀਕਿਆ ਹੈ। ਜਦੋਂ ਗੱਲ ਕੀਤੀ ਨੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਮੈਂ ਤ੍ਰਿਖਾ ਸਾਹਿਬ ਤੇ ਬਾਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਮੈਂ ਪਹਿਲਾ ਨਾਂ ਇਹਨਾਂ ਦਾ ਦਿੱਤਾ ਜੀ। ਮੈਂ ਕਿਹਾ ਜੀ ਅਸੀਂ ਇਹਨਾਂ ਨੂੰ ਜ਼ਰੂਰ ਬੁਲਾਣਾ ਹੈ, ਚਾਹੇ ਫੋਰਨ ਘਰ ਹੋਣ ਜਾਂ ਜਿੱਥੇ ਹੋਣ। ਸੋ ਮੈਂ ਸਮੁੱਚੀ ਪੰਜਾਬ ਗੌਰਮੈਂਟ ਦਾ ਤੇ ਨਾਲ ਹੀ ਇੱਥੇ ਦੀ ਐਡਮਿਨਿਸਟ੍ਰੇਸ਼ਨ ਐਲ ਜੀ ਮਨੋਜ ਸਿਨਹਾ ਦਾ, ਸੀ ਐਮ ਉਮਰ ਅਬਦੁੱਲਾ ਸਾਹਿਬ, ਉਹਨਾਂ ਦੀ ਸਾਰੀ ਐਡਮਿਨਿਸਟ੍ਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਬਹੁਤ ਹੀ ਸਹਿਯੋਗ ਸਾਨੂੰ ਦਿੱਤਾ। ਸੋ ਹੁਣ ਮੈਂ ਬੇਨਤੀ ਕਰਦਾ ਹਾਂ ਸਾਧ ਸੰਗਤ ਜੀ, ਭਾਈ ਹਰਜਿੰਦਰ ਸਿੰਘ ਜੀ ਨੂੰ ਸੁਣਨ ਲਈ ਤੇ ਸਾਰੇ ਹੀ ਚਾਹੁੰਦੇ ਹਨ ਕਿ ਫਰੰਟ ਅੱਗੇ ਹੋ ਕੇ ਸੁਣੀਏ, ਲੇਕਿਨ ਬਾਹਰ ਵੀ ਦੋ ਤਿੰਨ ਜਗ੍ਹਾ ਸਕਰੀਨਾਂ ਲੱਗੀਆਂ ਹੋਈਆਂ ਹਨ, ਪਾਰਕ ਵਿੱਚ ਵੀ ਆਰਾਮ ਨਾਲ ਉੱਥੇ ਵੀ ਗਰਮੀ ਦਾ ਪ੍ਰਬੰਧ ਹੈ, ਗੱਦੇ ਡਾਏ ਹੋਏ ਹਨ, ਸੋ ਬੜੇ ਆਰਾਮ ਨਾਲ ਤੁਸੀਂ ਉੱਥੋਂ ਵੀ ਸੁਣ ਸਕਦੇ ਹੋ। ਗੁਰੂ ਕਾ ਲੰਗਰ ਵੀ ਤਿਆਰ ਹੈ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦੇ ਹੋਇਆਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਹਨ, ਜਿਹੜੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ, ਉਹ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज मैं अपने आप को बहुत सौभाग्यशाली समझता हूँ कि मैं इतने पवित्र स्थान पे मुझे आने का मौका मिला। जैसे अभी भगवंत मान साहब ने बताया कि मैं पहली बार श्रीनगर आया हूँ। श्रीनगर वैसे तो लोग टूरिज़्म के लिए आते हैं, काम के लिए आते हैं, लेकिन मैं बहुत सौभाग्यशाली हूँ कि मैं पहली बार श्रीनगर इस पवित्र स्थान के दर्शन करने के लिए आया हूँ और बाबा जी के चरणों में अपना शीश नवाने के लिए आया हूँ। हम सब लोग एक बहुत ही पवित्र आत्मा गुरु तेग बहादुर साहब जी महाराज के साढ़े तीन सौवें शहीदी दिवस के अवसर पे इकट्ठे हुए हैं। उन्हें शहीदों का सरताज कहा जाता है, हिंद की चादर कहा जाता है। उनकी शहादत जो है, मैं समझता हूं कि पूरी दुनिया में, इंसान के इतिहास में, किसी भी धर्म में इस तरह की शहादत कभी देखी नहीं गई है। हम सब लोग जानते हैं कि किस तरह से कश्मीरी पंडितों के ऊपर बहुत जुर्म हो रहे थे। वो गुरुजी महाराज जी के पास आनंदपुर साहब पहुंचे, उनसे मदद मांगी और हिंदू धर्म के लोगों का धर्म बचाने के लिए गुरुजी महाराज ने अपनी सुप्रीम सैक्रिफाइस दी चांदनी चौक पे। इस तरह की सैक्रिफाइस, इस तरह की शहादत कभी भी किसी भी इतिहास में देखने को नहीं मिली। उनकी शहादत को मैं नमन करता हूं, हम सब लोग नमन करते हैं, उनका सम्मान करते हैं। और इस अवसर पे punjab सरकार ने बहुत सारे कार्यक्रम आयोजित किए हैं। आप सब लोगों से निवेदन है, आप सब लोगों से अपील है, प्रार्थना है, आपको आमंत्रण है कि आप सब लोग ज़्यादा से ज़्यादा संख्या में आनंदपुर साहब पहुँचें और जो अलग-अलग कार्यक्रम हैं उन सभी कार्यक्रमों में शामिल हों। ये हम सब लोगों की जिम्मेदारी है कि जैसे मान साहब ने बताया कि आगे से आगे, आगे से आगे, पीढ़ी दर पीढ़ी इस शहादत के बारे में हम अपने बच्चों को बताएं, बच्चे बच्चों को बताएं और ये बात सब लोगों तक पहुंचे ताकि उनकी शहादत से हम लोगों को प्रेरणा मिले और उनके संदेश के हिसाब से हम अपने जीवन को ढाल सकें।
मुझे बेहद खुशी है, कल सुबह यहाँ से यात्रा रवाना होगी और बाईस तारीख की रात को आनंदपुर साहब पहुँचेगी। उस यात्रा की शुरुआत करने के लिए मान साहब के साथ मुझे भी यहाँ आने का मौका मिला। इसके लिए मैं अपने आप को सौभाग्यशाली समझता हूँ और आप सब लोगों को इस पवित्र मौके पे आनंदपुर साहब आने के लिए आमंत्रित करता हूँ। गुरु साहब से प्रार्थना करता हूँ, आप सब लोगों को खूब खुशियाँ दें, आपको स्वस्थ रखे, आपको परिवार को खुश रखे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।